ਛੇ ਵੇਟ ਮੂਹਰੇ ਵੇਟ ਕੰਪਨੀ ਵੱਲੋਂ ਜਿਹੜੇ ਆਉਂਦੇ ਆ, ਸਾਰੇ ਫੁੱਲ ਅਸੈਸਰੀ ਆ ਜੀ।
ਠੀਕ ਹੈ ਜੀ।
ਹਾਂਜੀ, ਇੱਕੀ ਮਾਡਲ ਆ ਟਰੈਕਟਰ।
ਹਾਂਜੀ।
ਕਲੀਅਰ ਟਰੈਕਟਰ ਤਿੰਨ ਸਪੀਡਾਂ ਦੇ ਵਿੱਚ।
ਠੀਕ ਹੈ ਜੀ।
ਬਹੁਤ ਵਧੀਆ ਟਰੈਕਟਰ, ਟਾਇਰ ਟੂਰ ਮਤਲਬ ਦੇ ਨਾਲ ਦੇ ਆ, ਰੰਗ ਪੇਂਟ ਦੀ ਜ਼ਿੰਮੇਵਾਰੀ ਇੱਥੋਂ ਤੱਕ ਹੋਊਗੀ ਵੀ ਕਲਮ ਵੀ ਲੱਗੀ ਹੋਵੇ ਟਰੈਕਟਰ ਨੂੰ।
ਠੀਕ ਹੈ ਜੀ।
ਉਹਦੇ ਜ਼ਿੰਮੇਦਾਰ ਹੋਵਾਂਗੇ ਬਿਨਾਂ ਬੰਪਰ। ਦੋ ਸੌ ਘੰਟੇ ਦੇ ਲਵੇ ਆ, ਐਮ ਆਰ ਐਫ ਸਾਰੇ ਟਾਇਰਾਂ ਮੂਹਰਲਿਆਂ ਦਾ ਉਵੇਂ ਪਿਆ, ਪਿਛਲਿਆਂ ਦੇ ਉਵੇਂ। ਕਲਮ ਲੱਗੀ ਹੋਵੇ, ਕਲੱਚ ਖੁੱਲਿਆ ਹੋਵੇ, ਮੀਟਰ ਤੋਂ ਜੈਨੂਅਨ ਚੱਲਿਆ ਹੋਊਗਾ ਟਰੈਕਟਰ ਜੀ।
ਠੀਕ ਹੈ ਜੀ।
ਚੈੱਕ ਕਰਾ ਲਓ, ਬਿਲਕੁਲ ਨਵਾਂ ਟਰੈਕਟਰ ਵੀ ਕਿਤੇ ਪੇਂਟ ਇਹਨੂੰ ਵੀ ਲੱਗਿਆ ਹੋਵੇ।
ਹਾਂਜੀ।
ਬਾਹ ਕੇ ਤਸੱਲੀ ਕਰਾ ਕੇ ਦੇਵਾਂਗੇ, ਚਾਬੀ ਤਾਂ ਲੱਗਣੀ ਦੂਰ ਦੀ ਗੱਲ ਹੈ। ਟਰੈਕਟਰ ਜਾਣੇ ਜੀ ਇਹ ਬਹੁਤ ਵਧੀਆ ਟਰੈਕਟਰ ਆ, ਇੰਜਨ ਗੇਅਰ ਦਾ ਐ ਨਹੀਂ ਵੀ ਕਿਤੋਂ ਆਵਾਜ਼ ਕਰਦਾ, ਕਿਤੋਂ ਲੀਕ ਕਰਦਾ। ਇਹਦੇ ਮਾਰ ਕੇ ਇਹਨੂੰ ਵੀ ਕਿਤੇ ਚਾਬੀ ਲੱਗੀ ਹੋਵੇ, ਰੰਗ ਲੱਗਿਆ ਹੋਵੇ, ਕਲਮ।
ਠੀਕ ਹੈ ਜੀ।
ਆ ਕੇ ਬੰਦੇ ਕਹਿ ਦੇਣ ਆਪਾਂ ਨੂੰ ਰੰਗ ਲੱਗਿਆ, ਆਪਾਂ ਦੇਣਦਾਰ ਹੋਵਾਂਗੇ।
ਸਤਿ ਸ੍ਰੀ ਅਕਾਲ ਮਿੱਤਰੋ, ਰਾਉ ਕੇ ਕਲਾਂ ਦੇ ਵਿੱਚ ਫੇਰ ਪਹੁੰਚੇ ਆ ਅੱਜ ਬਾਈ ਮੰਦਰ ਕੋਲੇ। ਸਤਿ ਸ੍ਰੀ ਅਕਾਲ ਬਾਈ ਮੰਦਰ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ ਬਾਈ?
ਠੀਕ ਹੈ, ਬਹੁਤ ਵਧੀਆ।
ਚੜ੍ਹਦੀ ਕਲਾ।
ਜਮਾ ਕਿਰਪਾ
ਤੇ ਕਿੰਨੇ ਕੁ ਟਰੈਕਟਰ ਨੇ ਬਾਈ ਮੰਦਰ ਅੱਜ?
ਟਰੈਕਟਰ ਹੈਗੇ ਆ ਜੀ ਅੱਜ ਇੱਥੇ ਇਸ ਟਾਈਮ ਸਾਡੇ ਕੋਲੇ ਅੱਠ ਨੌ ਟਰੈਕਟਰ ਹੈਗੇ ਆ ਜੀ।
ਅੱਠ ਨੌ ਟਰੈਕਟਰ।
ਹਾਂਜੀ।
ਕੰਡੀਸ਼ਨਾਂ ਦੇ ਕਿੱਦਾਂ ਰਹਿਣਗੇ?
ਬਹੁਤ ਵਧੀਆ ਰਹਿਣਗੇ ਜੀ, ਬਹੁਤ ਵਧੀਆ। ਜ਼ਿੰਮੇਵਾਰੀਆਂ ਟਰੈਕਟਰ ਵੇਚਾਂਗੇ ਆਪਾਂ।
ਠੀਕ ਹੈ ਜੀ।
ਬੇਫਿਕਰ ਹੋ ਜਾਓ, ਬਹੁਤ ਵਧੀਆ ਟਰੈਕਟਰ ਦੇਵਾਂਗੇ ਅੱਜ ਤੁਹਾਨੂੰ। ਜਿੰਨੇ ਟਰੈਕਟਰ ਨਵੇਂ ਆਏ ਆ ਉਹ ਵੀ ਦੱਸਾਂਗੇ।
ਠੀਕ ਹੈ ਜੀ।
ਜਿਹੜੇ ਵਿਕੇ ਆ ਚਲੋ ਤਾਂ ਵਿਕ ਹੀ ਗਏ।
ਵਿਕ ਹੀ ਗਏ ਉਹ ਤਾਂ।
ਹਾਂ, ਤੇ ਜਿਹੜੇ ਆ ਆਏ ਆ ਹੁਣ ਟਰੈਕਟਰ ਬਹੁਤ ਵਧੀਆ ਆਏ ਆ ਨਵੇਂ।
ਠੀਕ ਹੈ ਜੀ। ਕਾਪੀ ਕਾਗਜ਼ਾਂ ਦੇ ਕਿੱਦਾਂ ਰਹਿਣਗੇ?
ਬਿਲਕੁਲ ਸਾਰੇ ਕਲੀਅਰ ਆ।
ਹਾਂਜੀ।
ਲੋਨ ਕਰਾਉਣਾ ਹੋਵੇ ਬੰਦੇ ਨੇ, ਬੈਂਕ ਤੋਂ ਉਹਦੀ ਲੋਨ ਕਰਾਵਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਮਰਜ਼ੀ ਬੱਸ ਟਰੈਕਟਰ ਵਿੱਚ ਕਟਾਉਣਾ, ਟਰੈਕਟਰ ਕਰਾ ਦੇਣਾ, ਕਟਾ ਦੇਣਾ।
ਠੀਕ ਹੈ ਜੀ। ਟਰੈਕਟਰ ਵੀ ਵਿੱਚ ਕੱਟ ਲੈਂਦੇ ਹੋ?
ਟਰੈਕਟਰ ਵਿੱਚ ਕੱਟ ਲੈਂਦੇ ਆ, ਜਿਹੜਾ ਟਰੈਕਟਰ ਵੀ ਦਿੱਤਾ ਮੰਨ ਲਾ ਅਸੀਂ ਜ਼ਿੰਮੇਵਾਰੀਆਂ ਦੇਵਾਂਗੇ, ਆਈ ਨਹੀਂ ਗੱਲ।
ਠੀਕ ਹੈ ਜੀ। ਹੁਣ ਆਪਾਂ ਇਹ ਤੋਂ ਸਟਾਰਟ ਕਰਦੇ ਆਂ ਪਚੱਤਰ ਹਾਰਸ ਪਾਵਰ ਤੋਂ। ਦੱਸੀ ਬਾਈ ਇਹਦੇ ਬਾਰੇ।
ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਆ ਜੀ।
ਹਾਂਜੀ।
ਬਹੁਤ ਬਹੁਤ ਵਧੀਆ ਟਰੈਕਟਰ ਆ ਜੀ।
ਠੀਕ ਹੈ ਜੀ।
ਟਾਇਰ ਟੂ ਟਰੈਕਟਰ ਦੇ ਮੰਨ ਲਾ ਵੀ ਪੂਰੇ ਹੀ ਆ ਜੀ।
ਠੀਕ ਹੈ ਜੀ।
ਹਾਂਜੀ।
ਇਹਦਾ ਰੁਪਈਏ ਹੀ ਪਏ ਨੇ।
ਹਾਂ, ਰੁਪਈਏ ਵੀ ਪਿਛਲੇ ਟਾਇਰ ਪਚਾਸੀ ਪੈਸੇ ਨਾਲ ਦੇ ਆ, ਮੂਹਰਲੇ ਟਾਇਰ ਤੁਹਾਨੂੰ ਪਤਾ ਥੋੜੇ ਜਿਹੇ ਵੱਧ ਘਸਾਉਂਦਾ ਹੀ ਬਦਲੀ ਹੋ ਗਈ।
ਇਹ ਬਦਲੀ ਹੋ ਗਏ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਇੰਜਨ ਗੇਅਰ ਦਾ ਦੱਸੋ, ਹੋਰ ਤਾਂ ਤੂੰ ਛੱਡ ਪਰੇ, ਇੰਜਨ ਗੇਅਰ ਦਾ ਕਿੱਦਾਂ?
ਇੰਜਨ ਗੇਅਰ ਦਾ ਵੀਰੇ ਪੂਰੀ ਤਸੱਲੀ ਦੇਵਾਂਗੇ।
ਠੀਕ ਹੈ।
ਜ਼ਿੰਮੇਵਾਰੀਆਂ ਦੇਵਾਂਗੇ।
ਠੀਕ ਹੈ।
ਹਾਂਜੀ।
ਕਨੋਪੀ ਲੱਗੀ ਹੋਈ ਹੈ, ਚੇਂਜਰ ਮੈਟ ਚ ਉੱਨੀ ਬੈਕ।
ਪਿੱਛੇ ਵੇਟ ਮੂਹਰੇ ਵੇਟ ਕੰਪਨੀ ਵੱਲੋਂ ਜਿਹੜੇ ਆਉਂਦੇ ਆ, ਸਾਰੇ ਫੁੱਲ ਅਸੈਸਰੀ ਆ ਜੀ।
ਠੀਕ ਹੈ ਜੀ।
ਹਾਂਜੀ, ਇੱਕੀ ਮਾਡਲ ਆ ਟਰੈਕਟਰ।
ਹਾਂਜੀ।
ਕਲੀਅਰ ਟਰੈਕਟਰ।
ਠੀਕ ਹੈ ਜੀ।
ਹਾਂਜੀ, ਲੋਕਲ ਨੰਬਰ ਆ ਸਾਡਾ।
ਹਾਂਜੀ।
ਬਹੁਤ ਵਧੀਆ ਟਰੈਕਟਰ ਆ ਜੀ।
ਇੱਕੀ ਮਾਡਲ ਦਾ ਰੇਟ?
ਇਹਦਾ ਰੇਟ ਮੰਗਦੇ ਜੀ ਅਸੀਂ ਸੱਤ ਲੱਖ ਤੇ ਪੈਂਹਠ ਹਜ਼ਾਰ ਰੁਪਈਆ।
ਠੀਕ ਹੈ ਜੀ।
ਹਾਂਜੀ, ਦੇਣ ਵਾਲਾ ਦੇਣ ਵਾਲਾ ਰੇਟ ਆ ਜਿਹੜਾ ਇਹਦਾ, ਉਹ ਮੰਨ ਲਾ ਸੱਤ ਲੱਖ ਤੇ ਪੱਚੀ ਹਜ਼ਾਰ ਰੁਪਈਆ ਰੇਟ ਆਪਾਂ ਦੇਵਾਂਗੇ।
ਹਾਂਜੀ। ਸੱਤ ਲੱਖ ਪੱਚੀ ਹਜ਼ਾਰ ਦਾ ਦੇਵਾਂਗੇ।
ਹਾਂ, ਟਰੈਕਟਰ ਬਾਹ ਕੇ ਬੰਦੇ ਤਸੱਲੀ ਕਰਕੇ ਲੈ ਜਾਣ।
ਠੀਕ ਹੈ, ਬਾਹ ਕੇ ਤਸੱਲੀ ਕਰਕੇ ਲੈ ਜਾਣਾ।
ਮੈਂ ਨਾ ਕੋਈ ਇਹ ਚ ਪਰੇਸ਼ਾਨੀ ਨਹੀਂ ਮਿਲੂਗੀ।
ਠੀਕ ਹੈ।
ਕਮੀ ਨਹੀਂ ਮਿਲੂ।
ਤੇ ਲਓ ਵੀ ਮਿੱਤਰੋ, ਬਾਹ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਤੇ ਮੂਹਰੇ ਆ ਗਿਆ ਅਰਜਨ ਛੇ ਸੌ ਪੰਜ।
ਹਾਂਜੀ।
ਇਹਦੇ ਬਾਰੇ ਦੱਸੀ ਬਾਈ।
ਲੋ ਜੀ, ਇਹ ਆ ਗਿਆ ਜੀ ਟਰੈਕਟਰ ਇੱਕੀ ਮਾਡਲ।
ਹਾਂਜੀ।
ਡੀ I ਸੱਠ ਹਾਰਸ ਪਾਵਰ ਚ ਹੁੰਦਾ ਜੀ ਇਹ।
ਹਾਂਜੀ। ਠੀਕ ਹੈ ਜੀ।
ਖਰੇ ਅਠਵੰਜਾ ਚ ਹੁੰਦਾ ਸ਼ਾਇਦ। ਟੌਪ ਮਾਡਲ ਟਰੈਕਟਰ ਆ ਜੀ ਇਹ।
ਹਾਂਜੀ।
ਤਿੰਨ ਸਪੀਡਾਂ ਦੇ ਵਿੱਚ।
ਠੀਕ ਹੈ ਜੀ।
ਬਹੁਤ ਵਧੀਆ ਟਰੈਕਟਰ, ਟਾਇਰ ਟੂਰ ਮਤਲਬ ਦੇ ਨਾਲ ਦੇ ਆ, ਰੰਗ ਪੇਂਟ ਦੀ ਜ਼ਿੰਮੇਵਾਰੀ ਇੱਥੋਂ ਤੱਕ ਹੋਊਗੀ ਵੀ ਕਲਮ ਵੀ ਲੱਗੀ ਹੋਵੇ ਟਰੈਕਟਰ ਨੂੰ।
ਠੀਕ ਹੈ ਜੀ।
ਉਹਦੇ ਜ਼ਿੰਮੇਦਾਰ ਹੋਵਾਂਗੇ ਬਿਨਾਂ ਬੰਪਰ ਤੋਂ।
ਬਿਨਾਂ ਬੰਪਰ ਤੋਂ।
ਹਾਂਜੀ।
ਠੀਕ ਹੈ ਜੀ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ।
ਸਾਰਾ ਟਰੈਕਟਰ ਜਿਵੇਂ ਨਵਾਂ ਹੈਗਾ ਐਂ ਨਵਾਂ ਜੀ।
ਸਾਰਾ ਟਰੈਕਟਰ ਰੇ ਨਾਲ ਹੈ।
ਚਲਾ ਕੇ ਬਾਹ ਕੇ ਲੈਣ, ਕਾਗਜ਼ਾਂ ਦਾ ਟਰੈਕਟਰ ਬਿਲਕੁਲ ਓਕੇ ਆ।
ਕਾਗਜ਼ਾਂ ਦਾ ਓਕੇ ਹੈ।
ਬਿਲਕੁਲ ਓਕੇ ਆ ਜੀ।
ਤੇ ਮਾਡਲ ਤੇ ਰੇਟ ਕੀ ਰਹੂ?
ਮਾਡਲ ਦੋ ਹਜ਼ਾਰ ਇੱਕੀ ਆ ਜੀ।
ਹਾਂਜੀ।
ਤੇ ਰੇਟ ਮੰਗਣ ਨੂੰ ਤਾਂ ਮੰਨ ਲਓ ਵੀ ਇਹਦਾ ਮੰਗਦੇ ਆ ਛੇ ਪੈਂਤੀ ਮੰਗਦੇ ਆ, ਛੇ ਲੱਖ ਦਾ ਰੇਟ ਛੱਡ ਦਿਆਂਗੇ ਜੀ।
ਛੇ ਲੱਖ ਰੁਪਏ ਦਾ ਟਰੈਕਟਰ ਬਣੂ ਮਿੱਤਰੋ।
ਵਿੱਚ ਕਟਾ ਕੇ ਜਾਣਾ, ਵਿੱਚ ਕਟਾ ਕਟਾ ਜਾਣਾ ਆਪਾਂ ਨੂੰ।
ਹਾਂਜੀ,
ਲੋਨ ਕਰਾਉਣਾ, ਲੋਨ ਕਰਾ ਦਿਆਂਗੇ ਜੀ।
ਠੀਕ ਹੈ ਜੀ।
ਪੂਰਾ ਜ਼ਿੰਮੇਵਾਰੀਆਂ ਲੋਨ ਕਰਾ ਕੇ ਦੇਵਾਂਗੇ, ਕਿਤੇ ਭੱਜਣ ਦੀ ਲੋੜ ਨਹੀਂ।
ਪੂਰੀ ਜ਼ਿੰਮੇਵਾਰੀ ਨਾਲ ਲੋਨ ਹੋਊ ਮਿੱਤਰੋ। ਤੇ ਟਰੈਕਟਰ ਚੰਗਾ ਟਰੈਕਟਰ ਦੇਖ ਸਕਦੇ ਹੋ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ।
ਹਾਂ, ਵਿੱਚ ਕਟਾਉਣਾ, ਵਿੱਚ ਕੱਟ ਲਾਂਗੇ ਜੀ।
ਤੇ ਵਿੱਚ ਕਟਾਉਣਾ ਵਿੱਚ ਕਟਾ ਸਕਦੇ ਹੋ ਤੁਸੀਂ ਟਰੈਕਟਰ। ਟਰੈਕਟਰ ਚੰਗਾ, ਐਮ ਆਰ ਐਫ ਦੇ ਟਾਇਰ ਨੇ। ਤੇ ਮੂਹਰੇ ਆ ਗਿਆ ਬਵੰਜਾ ਦਸ ਜੌਂਡੀਅਰ ਫੋਰ ਵੀਲ, ਇਹਦੇ ਬਾਰੇ ਦੱਸਿਓ ਬਾਈ।
ਹਾਂਜੀ, ਇਹ ਤਾਂ ਵੀਰੇ ਸਾਰਾ ਚੱਲਾ ਹੀ ਟਰੈਕਟਰ ਦੋ ਸੌ ਘੰਟੇ ਦੇ ਲਵੇ ਆ। ਐਮ ਆਰ ਐਫ ਸਾਰੇ ਟਾਇਰਾਂ ਮੂਹਰਲਿਆਂ ਦਾ ਵੀ ਉਵੇਂ ਪਿਆ, ਪਿਛਲਿਆਂ ਦਾ ਵੀ ਉਵੇਂ ਪਿਆ,
ਠੀਕ ਹੈ, ਐਮ ਆਰ ਐਫ ਅਜੇ ਉੱਪਰ ਝਾਕੀ ਜਾਂਦਾ ਮਿੱਤਰੋ।
ਬਿਲਕੁਲ ਮਤਲਬ ਟਰੈਕਟਰ ਨਵਾਂ ਜੀ, ਜਿਵੇਂ ਹੈਗਾ ਕੰਪਨੀ ਦਾ ਹੀ ਆ।
ਠੀਕ ਹੈ ਜੀ, ਜਿਵੇਂ ਕੰਪਨੀ ਚੋਂ ਆਇਆ ਸੀ ਉਦਾਂ ਹੀ ਖੜਾ।
ਸਾਰੀਆਂ ਚਿੱਟਾਂ ਉਵੇਂ ਹੀ ਲੱਗੀਆਂ ਜਣੇ।
ਇਹ ਤਾਂ ਮੈਨੂੰ ਲਾ ਮੰਦਰ ਚੱਲੇ ਬਈ ਥੋੜਾ ਹੋਣਾ।
ਹਾਂ, ਦੋ ਸੌ ਘੰਟਾ ਚੱਲਿਆ, ਦੋ ਸੌ ਕੁਛ ਘੰਟੇ ਏਜੰਸੀ ਰਿਕਾਰਡ ਚੱਲਿਆ, ਜਿੱਥੇ ਮਰਜ਼ੀ ਚੈੱਕ ਕਰਾ ਲੈਣ।
ਠੀਕ ਹੈ ਜੀ,
ਦੋ ਹਜ਼ਾਰ ਪੱਚੀ ਦੇ ਦਸਵੇਂ ਮਹੀਨੇ ਦਾ ਟਰੈਕਟਰ ਆ ਜੀ ਇਹ।
ਠੀਕ ਹੈ। ਤੇ ਇੰਜਨ ਗੇਅਰ ਦਾ ਤਾਂ ਪੁੱਛਣ ਦੀ ਲੋੜ ਹੀ ਨਹੀਂ, ਜਿਹੜਾ ਚੱਲੀ ਦੋ ਸੌ ਘੰਟੇ ਆ, ਸਰਵਿਸ ਵੀ ਨਹੀਂ ਹੋਈ ਹੋਣੀ ਇਹਦੀ ਤਾਂ।
ਇਹ ਤਾਂ ਇਹਦੇ ਬਸ ਰਮਾ ਹੀ ਹੋਇਆ, ਸਰਵਿਸ ਨਹੀਂ ਹੋਈ ਹੋਣੀ। ਹਾਂਜੀ,
ਇਹ ਤਾਂ ਤੁਹਾਨੂੰ ਪੁੱਛਣ ਦੀ ਲੋੜ ਹੀ ਨਹੀਂ, ਅੱਖਾਂ ਮੀਚ ਕੇ ਆ ਜਾਓ ਮਿੱਤਰੋ।
ਹਾਂ
ਹੁਣ ਜਿਹੜੀ ਚੀਜ਼ ਆ ਪੁੱਛਣ ਵਾਲੀ, ਉਹ ਆਪਾਂ ਰੇਟ ਪੁੱਛਦੇ ਆ ਮੰਦਰ ਤੋਂ।
ਹਾਂਜੀ, ਰੇਟ ਇਹਦਾ ਮੰਗਦੇ ਜੀ ਅਸੀਂ ਦਸ ਲੱਖ ਤੇ ਪੱਚੀ ਹਜ਼ਾਰ ਆ, ਦੇ ਦਿਆਂਗੇ ਟਰੈਕਟਰ।
ਹਾਂਜੀ, ਠੀਕ ਹੈ ਜੀ।
ਦੇਣਾ ਰੇਟ ਨੌ ਲੱਖ ਅੱਸੀ ਆ।
ਲਓ ਵੀ ਮਿੱਤਰੋ, ਨੌ ਲੱਖ ਅੱਸੀ ਹਜ਼ਾਰ ਮੰਦਰ ਨੇ ਕਹਤਾ। ਮੰਦਰਾ ਥੋੜਾ ਮੋਟਾ ਹੋਰ ਕਰਦੀ ਮਾਨਤਾਨ, ਥੋੜਾ ਬਹੁਤਾ ਹੋਰ ਮਾਨਤਾਨ ਹੋ ਜੂ ਮਿੱਤਰੋ।
ਕੋਈ ਨਹੀਂ, ਜਦੋਂ ਆਣਗੇ ਆਪਾਂ ਕਰ ਦਿਆਂਗੇ। ਹਾਂ,
ਟਰੈਕਟਰ ਚੰਗਾ ਸਾਰਾ, ਟਰੈਕਟਰ ਦੇਖ ਸਕਦੇ ਹੋ, ਐਮ ਆਰ ਐਫ ਦੇ ਟਾਇਰ ਨੇ, ਜੂ ਵਗੈਰਾ ਲੱਗੀ ਹੋਈ ਹੈ, ਚੰਗਾ ਟਰੈਕਟਰ ਹੈ।
ਐਮ ਆਰ ਐਫ ਦੇ ਟਾਇਰ ਆ, ਬਿਲਕੁਲ ਨਵਾਂ ਟਰੈਕਟਰ। ਹਾਂ, ਦੋ ਹਜ਼ਾਰ ਉੱਨੀ ਮਾਡਲ, ਸੱਤਰ ਪੈਸੇ ਟਾਇਰ ਨਾਲ ਦੇ, ਪਿੱਛੇ ਵੇਟ ਲੱਗੇ ਆ ਜੀ, ਪਚੱਤਰ ਪੈਸੇ ਟਾਇਰ ਹੋਣਗੇ ਮਗਰਲੇ, ਮੂਹਰਲੇ ਸੱਠ ਪੈਸੇ ਆ।
ਮੂਹਰੇ ਆ। ਹਾਂਜੀ, ਠੀਕ ਹੈ ਜੀ। ਹਾਂ, ਠੀਕ ਹੈ ਜੀ,
ਮੂਹਰੇ ਚਾਰ ਪਲੇਟਾਂ ਲੱਗੀਆਂ, ਘੋੜਾ ਬੰਪਰ ਲੱਗਿਆ ਜੀ।
ਠੀਕ ਹੈ ਜੀ,
ਕਿਤੋਂ ਵੀ ਟਰੈਕਟਰ ਕਲਮ ਲੱਗੀ ਹੋਵੇ, ਕਲੱਚ ਖੁੱਲਿਆ ਹੋਵੇ, ਮੀਟਰ ਤੋਂ ਜੈਨੂਅਨ ਚੱਲਿਆ ਹੋਊਗਾ ਟਰੈਕਟਰ ਜੀ, ਚੈੱਕ ਕਰਾ ਲੈ।
ਠੀਕ ਹੈ ਜੀ, ਠੀਕ ਹੈ ਜੀ,
ਬਿਲਕੁਲ ਬਾਹ ਕੇ ਤਸੱਲੀ ਕਰਾ ਕੇ ਦੇਵਾਂਗੇ। ਟਰੈਕਟਰ ਦੇ ਵਿੱਚ ਇੱਕ ਪੈਸੇ ਦੀ ਵੀ ਕਮੀ ਹੋਵੇ ਇਹਦੇ, ਜੰਮਾ ਹੀ ਨਿਕਲ, ਚਾਬੀ ਵੀ ਨਹੀਂ ਲੱਗੀ, ਨਾਲ ਦੇ ਟਾਇਰ ਆਈ ਪਚੱਤਰ ਅੱਸੀ ਪੈਸੇ।
ਠੀਕ ਹੈ ਜੀ। ਚਾਬੀ ਵੀ ਨਹੀਂ ਲੱਗੀ, ਕਨੋਪੀ ਲੱਗੀ ਹੈ, ਕਨੋਪੀ ਲੱਗੀ ਹੋਈ ਹੈ।
ਹਾਂਜੀ,
ਇੰਜਨ ਗੇਅਰ ਦਾ ਓਕੇ ਹੈ,
ਕਾਗਜ਼ਾਂ ਦਾ ਬਿਲਕੁਲ ਓਕੇ ਆ।
ਡਬਲ ਡਿਸਟ੍ਰੀਬਿਊਟਰ ਚ ਹੈ।
ਡਬਲ ਡਿਸਟ੍ਰੀਬਿਊਟਰ, ਤਿੰਨ ਸਪੀਡਾਂ, ਜੂਜੀ ਗੇਅਰ, ਪਿੱਛੇ ਜੈਕ ਵੀ ਲੱਗਿਆ ਹੋਇਆ,
ਠੀਕ ਹੈ ਜੀ। ਕੰਪੈਸਿਟੀ ਜੈਕ ਲੱਗਿਆ ਹੋਇਆ।
ਕਮੇਟੀ ਇੱਕ ਲੱਗਿਆ ਹੋਇਆ।
ਠੀਕ ਹੈ। ਤੇ ਇੰਜਨ ਗੇਅਰ ਦਾ ਵੀ ਓਕੇ ਆ ਗਿਆ। ਮਾਡਲ ਤੇ ਰੇਟ?
ਬਿਲਕੁਲ ਜੀ, ਬਾਹ ਕੇ ਲੈ ਜਾਣ।
ਠੀਕ,
ਮਾਡਲ ਹੈਗਾ ਦੋ ਹਜ਼ਾਰ ਉੱਨੀ, ਰੇਟ ਇਹਦਾ ਹੈਗਾ ਜੀ ਸੱਤ ਲੱਖ ਪਚਾਨਵੇਂ ਹਜ਼ਾਰ, ਦੇ ਜਾਂਗੇ ਸੱਤ ਲੱਖ ਸੱਠ ਹਜ਼ਾਰ ਦਾ।
ਹਾਂਜੀ ਹਾਂਜੀ, ਠੀਕ ਹੈ ਜੀ, ਹਾਂਜੀ,
ਜੇ ਲੋਨ ਕਰਾਉਣਾ, ਲੋਨ ਕਰਵਾ ਦਿਆਂਗੇ, ਜੇ ਵਿੱਚ ਰੇਟ ਕਟਾਉਣਾ, ਵਿੱਚ ਕਟਾ ਦਿਆਂਗੇ।
ਠੀਕ ਹੈ ਜੀ,
ਯਾਨੀ ਟਰੈਕਟਰ ਪੂਰਾ ਜ਼ਿੰਮੇਵਾਰੀਆਂ ਦੇਵਾਂਗੇ, ਨਹੀਂ ਜੇ ਪੇਂਟ ਹੋਇਆ ਤਾਂ ਹੋਇਆ ਦੱਸਾਂਗੇ।
ਠੀਕ ਹੈ ਜੀ। ਲਓ ਵੀ ਮੂਹਰੇ ਆ ਗਿਆ ਪੰਜਾਬੀ ਪਲੱਸ ਯੂਜੀ ਗੇਅਰ ਵਾਲਾ ਤੇ ਟਰੈਕਟਰ ਫੋਰ ਵੀਲ ਹੈ, ਚੰਗਾ ਟਰੈਕਟਰ ਹੈ ਇਹ ਵੀ ਪੂਰਾ। ਦੱਸੀ ਬਾਈ ਇਹਦੇ ਬਾਰੇ।
ਬਹੁਤ ਵਧੀਆ ਟਰੈਕਟਰ ਹੈ, ਛਪੰਜਾ ਵੀਹ ਇੱਕੀ ਦੇ ਮਾਰ ਕੇ, ਦਸਵੇਂ ਮਹੀਨੇ ਦਾ ਟਰੈਕਟਰ ਆ, ਕਾਪੀ ਬਾਈ ਚ ਬਣੀ ਹੋਈ ਆ, ਬਿਲਕੁਲ ਨਵਾਂ ਟਰੈਕਟਰ ਵੀ ਕਿਤੇ ਪੇਂਟ ਇਹਨੂੰ ਵੀ ਲੱਗਿਆ ਹੋਵੇ, ਬਾਹ ਕੇ ਤਸੱਲੀ ਕਰਾ ਕੇ ਦੇਵਾਂਗੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਹਾਂਜੀ।
ਚਾਬੀ ਤਾਂ ਲੱਗਣੀ ਦੂਰ ਦੀ ਗੱਲ ਹੈ, ਉਹ ਪੇਂਟ ਹੀ ਨਹੀਂ ਹੋਇਆ, ਚਾਬੀ ਵੀ ਨਹੀਂ ਲੱਗੀ।
ਚਾਬੀ ਤਾਂ ਲੱਗਣਾ ਹੀ ਦੂਰ ਦੀ ਗੱਲ ਹੈ।
ਮੂਹਰਲੇ ਟਾਇਰ ਸੱਤਰ ਪਚੱਤਰ ਪੈਸੇ ਆ, ਪਿਛਲੇ ਟਾਇਰ ਪਚਾਸੀ ਨੱਬੇ ਪੈਸੇ ਆ।
ਠੀਕ ਹੈ, ਠੀਕ ਹੈ, ਠੀਕ ਹੈ,
ਮੂਹਰੇ ਬੇਟ ਚਾਰ ਪਲੇਟਾਂ ਲੱਗੀਆਂ, ਬਾਕੀ ਅਸੈਸਰੀ ਜਿਹੜੀ ਆਉਂਦੀ ਹੈ ਕੰਪਨੀ ਵੱਲੋਂ ਉਹੀ ਆ ਜੀ।
ਹਾਂ, ਠੀਕ ਹੈ ਜੀ।
ਜਾਨੇ ਟਰੈਕਟਰ ਹੈ ਇਹ ਜਾਨੇ ਨਵਾਂ ਹੀ ਮੰਨੋ, ਗਿਆਰਾਂ ਸੌ ਘੰਟਾ ਖਣੀ ਚੱਲਿਆ ਜੀ ਇਹ ਸਰ ਅੰਦਾਜ਼ਾ।
ਨਵਾਂ ਮੰਨ ਕੇ ਆਇਓ। ਗਿਆਰਾਂ ਸੌ ਘੰਟਾ ਚੱਲਿਆ, ਗਿਆਰਾਂ ਸੌ ਘੰਟੇ ਨਾਲ ਤਾਂ, ਹਾਂਜੀ, ਗਿਆਰਾਂ ਸੌ ਘੰਟੇ ਨਾਲ ਟਰੈਕਟਰ ਨੂੰ ਹੁੰਦਾ ਵੀ ਕੁਛ ਨਹੀਂ।
ਰੈਮ ਰੂਮ ਵੇਖੋ ਜੀ ਇਹਦੇ ਟਾਇਰ ਐਮ ਆਰ ਐਫ ਦੇ ਰੈਮ, ਨਟਾਂ ਦਾ ਨਿਕਲ ਵੀ ਵੇਖੋ ਓਰੀਜਨਲ ਸਾਰਾ ਉਵੇਂ ਆ ਜੀ।
ਠੀਕ ਹੈ ਜੀ। ਤੇ ਮਾਡਲ ਤੇ ਰੇਟ ਕਿੰਨਾ ਰਹੂ?
ਮਾਡਲ ਬਸ ਇੱਕੀ ਦੇ ਮਾਰ ਕੇ ਦਸਵੇਂ ਮਹੀਨੇ ਟਰੈਕਟਰ ਆ, ਕਾਪੀ ਬਾਈ ਦੀ ਆ, ਨਵਾਂ ਟਰੈਕਟਰ ਆ ਜੀ ਬਿਲਕੁਲ ਕਲੀਅਰ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਇਹਦਾ ਰੇਟ ਮੰਗਦੇ ਜੀ ਅਸੀਂ ਤੇਰਾਂ ਲੱਖ ਪੈਂਤੀ ਹਜ਼ਾਰ ਰੁਪਈਆ।
ਤੇਰਾਂ ਲੱਖ ਪੈਂਤੀ ਹਜ਼ਾਰ।
ਟਰੈਕਟਰ ਦੇ ਦਿਆਂਗੇ ਜੀ ਇਹ ਬਾਰਾਂ ਲੱਖ ਪੈਂਹਠ ਹਜ਼ਾਰ।
ਬਾਰਾਂ ਲੱਖ ਪੈਂਹਠ ਹਜ਼ਾਰ ਦਾ ਮਿੱਤਰੋ ਇਹ ਬਣੂ ਫੋਰ ਵੀਲ।
ਕੱਲਾ ਟਰੈਕਟਰ ਬਣੂ ਨਹੀਂ, ਲੋਨ ਕਰਾਉਣਾ ਲੋਨ ਕਰਾ ਦਿਆਂਗੇ, ਬਾਹ ਕੇ ਤਸੱਲੀ ਕਰਾ ਕੇ ਟਰੈਕਟਰ ਚੈੱਕ ਕਰਕੇ ਲੈ ਜਾਣਾ, ਪੈਸੇ ਦੀ ਵੀ ਕਮੀ ਹੋਵੇ ਛੱਡ ਦੇਣਾ।
ਹਾਂਜੀ। ਠੀਕ ਹੈ ਜੀ।
ਹਾਂ, ਇਹ ਨਹੀਂ ਵੀ ਕੋਈ ਪਰੇਸ਼ਾਨੀ ਜਾਂ ਕਮੀ ਆਊਗੀ ਕਿਸੇ ਗੱਲ 'ਚ ਵੀ।
ਠੀਕ ਹੈ ਜੀ।
ਪਹਿਲੀ ਪਾਰਟੀ ਦਾ ਟਰੈਕਟਰ ਹੈ, ਪਹਿਲੀ ਪਾਰਟੀ ਤੋਂ ਲਿਆ।
ਠੀਕ ਠੀਕ ਹੈ ਜੀ। ਤੇ ਮੂਹਰੇ ਆ ਗਿਆ ਵਲੈਤੀ ਫੋਰਡ ਪੰਜਾਹ ਤੀਹ, ਇਹਦੀ ਵੀ ਡਿਮਾਂਡ ਬਹੁਤ ਹੈ।
ਹਾਂਜੀ, ਇਟਲੀ ਦਾ ਬਹੁਤ ਡਿਮਾਂਡ ਆ ਜੀ ਇਹਦੀ,
ਤੇ ਇੱਕ ਤਾਂ ਟਰੈਕਟਰ ਹੀ ਚੰਗੇ ਨੇ ਇਹ ਬਾਲੇ, ਲੋਹੀ ਬਾਹਲਾ ਚੰਗਾ ਲੱਗਿਆ ਇਹਨਾਂ ਤੇ।
ਬਹੁਤ ਚੰਗਾ ਜੀ। ਚਾਰ ਸਿਲੰਡਰ ਹੁੰਦਾ ਜੀ ਇਹ, ਤੇ ਬੇਟ ਬੂਟ ਇਹਨੂੰ ਡਬਲ ਪਲੇਟਾਂ ਮਗਰੋਂ ਆਈਆਂ ਕੰਪਨੀ ਵੱਲੋਂ, ਸੈਂਸਰੀ ਕਨੋਪੀ ਤਾਂ ਲੱਗੀ ਹੈ ਜੀ, ਮੂਹਰੇ ਪਲੇਟਾਂ ਲੱਗੀਆਂ ਛੇ ਜੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਟਰੈਕਟਰ ਜਾਣੇ ਜੀ ਇਹ ਬਹੁਤ ਵਧੀਆ ਟਰੈਕਟਰ ਆ, ਇੰਜਨ ਗੇਅਰ ਦਾ ਐ ਨਹੀਂ ਵੀ ਕਿਤੋਂ ਆਵਾਜ਼ ਕਰਦਾ ਕਿਤੋਂ ਲੀਕ ਕਰਦਾ, ਜਾਣੇ ਆ ਇਨ ਕੰਡਰ ਲਾਇਸੈਂਸ ਸਾਰਾ ਰੀਜਨਲ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਐ ਨਹੀਂ ਵੀ ਜਿਹੜੀ ਗੱਲ ਕਹਤੀ ਉਹੀ ਨਿਕਲੂਗੀ ਆ ਕੇ, ਵੀ ਪਿੱਛੋਂ ਇਹ ਚੂੰ ਕਰੂ ਜਾਂ ਕਿਤੋਂ ਲੀਕ ਕਰੂਗਾ ਜੀ।
ਠੀਕ ਹੈ ਜੀ।
ਬਹੁਤ ਚੰਗਾ ਟਰੈਕਟਰ ਆ ਜੀ, ਇਹਦਾ ਰੇਟ ਦੱਸ ਦਿਆਂਗੇ ਮੌਕੇ ਤੇ। ਨੜਿਨਵੇਂ ਮਾਡਲ ਆ, ਰਾਜਸਥਾਨ ਨੰਬਰ ਆ, ਇਹ ਪੰਜਾਬ 'ਚ ਨਾ ਹੋਇਆ ਵਾ ਜੀ, ਦੋ ਹਜ਼ਾਰ ਬਾਰਾਂ 'ਚ ਨਾ ਹੋ ਗਿਆ ਸੀ ਪੰਜਾਬ 'ਚ।
ਪੰਜਾਬ 'ਚ ਨਾ ਹੋਇਆ ਹੋਇਆ। ਠੀਕ ਹੈ। ਡਬਲ ਡਿਸਟ੍ਰੀਬਿਊਟਰ 'ਚ ਆ ਗਿਆ ਇਹ, ਪਾਵਰ ਸਟੀਅਰਿੰਗ ਰੇ ਨਾਲ ਹੈ ਤੇ ਇੰਜਨ ਗੇਅਰ ਦਾ ਵੀ ਚੰਗਾ ਹੈ।
ਪਾਵਰ ਸਟੀਅਰਿੰਗ ਆ ਜੀ ਰੀਜਨਲ, ਡਿਸਟ੍ਰੀਬਿਊਟਰ ਵੀ ਰੀਜਨਲ ਹੀ ਹੈ ਜੀ ਇਹਦਾ, ਬਿਲਕੁਲ ਬਾਹ ਕੇ ਦੇ ਦਿਆਂਗੇ ਜੀ।
ਮੈਨੂੰ ਲੱਗਦਾ ਇਹ ਜੇ ਆਪਾਂ ਗੱਲ ਕਰੀਏ ਛਪੰਜਾ ਤੀਹ ਤੇ ਛਪੰਜਾ ਵੀਹ ਦੀ, ਛਪੰਜਾ ਵੀਹ ਨੂੰ ਜ਼ਿਆਦਾ ਤਾਕਤ ਮਾਰਦਾ ਉਹ।
ਹਾਂਜੀ, ਹੂੰ ਹਾਂ, ਬਹੁਤ ਸੱਤਰ ਹਾਰਸ ਪਾਵਰ ਜੀ ਆ। ਜਿਹੜੇ ਬਾਈ ਉਹਨਾਂ ਨੇ ਚਲਾਇਆ, ਉਹ ਜਿਹੜੇ ਬੰਦੇ ਨੇ ਚਲਾਇਆ ਜੀ ਉਹਨਾਂ ਨੂੰ ਪਤਾ, ਤੇਲ ਵੀ ਬਹੁਤ ਖਪਤ ਘੱਟ ਹੈ ਜੀ।
ਠੀਕ ਹੈ ਜੀ।
ਹਾਂਜੀ,
ਤੇ ਮੂਹਰੇ ਆ ਗਿਆ ਸੱਤੀ ਤੀਹ special edition plus ਯੂਜੀ gear ਵਾਲਾ, ਦੱਸਿਓ ਜੀ।
special edition. ਹਾਂਜੀ, ਟੌਪ ਮਾਡਲ ਜੀ, ਇੱਕੀ ਮਾਡਲ ਆ ਜੀ ਇਹ, ਇੱਕੀ ਦੇ ਮਾਰ ਕੇ।
ਠੀਕ ਹੈ ਜੀ।
ਇਹਨੂੰ ਵੀ ਕਿਤੇ ਚਾਬੀ ਲੱਗੀ ਹੋਵੇ, ਰੰਗ ਲੱਗਿਆ ਹੋਵੇ, ਕਲਮ ਆ ਕੇ ਬੰਦੇ ਕਹਿ ਦੇਣ ਆਪਾਂ ਨੂੰ ਰੰਗ ਲੱਗਿਆ, ਆਪਾਂ ਦੇਣਦਾਰ ਹੋਵਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਅਲੱਗ ਤੋਂ ਕਲੱਚ ਵਾਲਾ ਆ ਗਿਆ, ਕਨੋਪੀ ਲੱਗੀ ਹੋਈ ਹੈ।
ਬਹੁਤ
ਹਜੇ ਤਾਂ ਮੈਨੂੰ ਆਹ ਸੀਟ ਤੇ ਲਿਫਾਫੇ ਕੰਪਨੀ ਵਾਲੀ ਪਏ ਨੇ।
ਲਿਫਾਫਾ ਕੰਪਨੀ ਵਾਲਾ ਹੋਊਗਾ ਜੀ ਉਹ ਸ਼ੀਟ।
ਠੀਕ ਹੈ।
ਬਿਲਕੁਲ ਨਵਾਂ ਟਰੈਕਟਰ ਆ।
ਹਾਂਜੀ।
ਇਹਦਾ ਰੇਟ ਮੰਗਦੇ ਜੀ ਅਸੀਂ ਸੱਤ ਲੱਖ ਪੈਂਹਠ ਹਜ਼ਾਰ ਰੁਪਈਆ, ਦੇ ਦਿਆਂਗੇ ਟਰੈਕਟਰ ਸੱਤ ਲੱਖ ਤੀਹ ਹਜ਼ਾਰ ਦਾ।
ਠੀਕ ਹੈ ਜੀ। ਹਾਂਜੀ। ਸੱਤ ਲੱਖ ਤੀਹ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਪਰ ਟਰੈਕਟਰ ਵੇਖੋ ਜੀ, ਜਮਾ ਨਵਾਂ ਤੇ ਨਵਾਂ ਹੀ ਹੋਊਗਾ ਜੀ,
ਜਮਾ ਬਿਲਕੁਲ ਨਵਾਂ ਟਰੈਕਟਰ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ ਤਸੱਲੀ ਨਾਲ।
ਤਸੱਲੀ ਨਾਲ ਦੇਵਾਂਗੇ।
ਬਾਈ ਕਹਿੰਦਾ ਟਰੈਕਟਰ ਦੇਵਾਂਗੇ। ਬਾਕੀ ਬਾਈ ਇਸ ਤੋਂ ਇਲਾਵਾ ਹੋਰ ਵੀ ਹੁੰਦੇ ਟਰੈਕਟਰ ਆਪਣੇ ਕੋਲੇ?
ਹਾਂ, ਹੁੰਦੇ ਬਸ ਤਿਆਰ ਇੰਨੇ ਕੁ ਧੋਤੇ ਧਾਤੇ ਇੰਨੇ ਟਰੈਕਟਰ ਹੀ ਸੀ, ਟਰੈਕਟਰ ਹੁੰਦੇ ਆ, ਹੋਰ ਵੀ ਹੁੰਦੇ ਆ।
ਠੀਕ ਹੈ। ਠੀਕ ਹੈ ਜੀ। ਲੋਕੇਸ਼ਨ ਕੀ ਹੈ ਆਪਣੀ?
ਨਾਟ ਗਿਆਰਾਂ ਵਗੈਰਾ ਵੀ ਆਉਂਦੇ ਜਾਂਦੇ ਰਹਿੰਦੇ। ਨਾਟ ਗਿਆਰਾਂ ਜਿਹੜਾ ਪਿੱਛੇ ਤੋਂ ਹੀ ਪਾਏ ਗਏ ਸੀ, ਦੋ ਹਜ਼ਾਰ ਇੱਕ ਮਾਡਲ, ਉਹ ਵਿਕ ਗਿਆ।
ਹਾਂਜੀ।
ਖਾਸੇ ਭਰਾਵਾਂ ਦਾ ਫੋਨ ਆਇਆ, ਉਹ ਟਰੈਕਟਰ ਵਿਕ ਗਿਆ ਬਹੁਤ ਹੀ।
ਠੀਕ ਹੈ ਜੀ।
ਉਹਦੇ ਨਾਲ ਦਾ ਇੱਕ ਟਰੈਕਟਰ ਹੋਰ ਆ ਗਿਆ, ਪਰ ਤਿਆਰ ਹੋਇਆ ਵਾ ਉਹ ਬਹੁਤ ਵਧੀਆ, ਦੋ ਹਜ਼ਾਰ ਇੱਕ ਮਾਡਲ ਆ, ਸਾਡਾ ਲੋਕਲ ਨੰਬਰ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇੰਜਨ ਗੇਅਰ ਦਾ ਤਸੱਲੀ ਨਾਲ ਦੇਵਾਂਗੇ, ਉਹ ਵੀ ਆ ਜਾਊਗਾ ਸ਼ਾਮ ਤੱਕ ਉਹ।
ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਵਧੀਆ ਟਰੈਕਟਰ ਆ ਜੀ, ਉਹ ਦੇ ਦਿਆਂਗੇ ਟਰੈਕਟਰ ਦੋ ਲੱਖ ਤੇ ਪਚਾਸੀ ਹਜ਼ਾਰ ਦਾ, ਮੰਗਦੇ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਹੈ।
ਠੀਕ ਠੀਕ ਹੈ ਜੀ।
ਹਾਂਜੀ, ਲੋਕੇਸ਼ਨ ਜ਼ਿਲ੍ਹਾ ਮੋਗਾ ਤੇ ਰਾਉਕੇ ਕਲਾਂ ਪਿੰਡ ਆ ਜੀ ਆਪਣਾ, ਬੱਧਨੀ ਕਲਾਂ ਦੇ ਨਾਲ ਪੈਂਦਾ, ਬਰਨਾਲਾ ਰੋਡ ਤੇ ਬੱਧਨੀ ਕਲਾਂ।
ਤੇ ਲੋਕੇਸ਼ਨ ਕੀ ਹੈ ਬਾਈ ਜੀ? ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਸਤਾਨਵੇਂ ਸੱਤ ਅਠਾਨਵੇਂ ਉਨੱਤਰ ਚਾਰ ਤੇਰਾਂ।
ਮੋਬਾਈਲ ਨੰਬਰ ਕਿੰਨਾ ਨੰਬਰ ਆ? ਹਾਂਜੀ। ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਮੰਦਰ ਜਾਣਕਾਰੀ ਦੇਣ ਲਈ।
ਬਹੁਤ ਬਹੁਤ ਹਾਂਜੀ।
ਲਓ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।